ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੋਂ ਰੁੱਖਾਂ ਬਾਰੇ ਅਲੱਗ ਤੋਂ ਚਰਚਾ ਕਰਾਂਗੇ। ਚਰਚਾ ਇਹ ਹੈਗੀ ਵੀ ਰੁੱਖ ਜਿਹੜੇ ਆ ਕੀ ਕੀ ਪ੍ਰਕਿਰਿਆਵਾਂ ਕਰਦੇ ਆ, ਕੀ ਕੀ ਕਾਰਜ ਕਰਦੇ ਆ, ਇਹਦੇ ਬਾਰੇ ਗੱਲ ਕਰਾਂਗੇ। ਰੁੱਖ ਫੋਟੋਸਿੰਥੇਸਿਸ ਰਾਹੀਂ ਆਪਦਾ ਭੋਜਨ ਬਣਾਉਂਦੇ ਆ, ਰੁੱਖ ਸਾਹ ਲੈਂਦੇ ਆ, ਰੁੱਖ ਪਾਣੀ ਪੀਂਦੇ ਆ, ਜੜ੍ਹਾਂ ਤੋਂ ਥੱਲੇ ਉੱਤੇ ਲੈ ਕੇ ਆਉਂਦੇ, ਹਰ ਤਣੇ ਤਣੇ ਤੱਕ, ਪੱਤਿਆਂ ਤੱਕ ਪਹੁੰਚਾਉਂਦੇ ਆ। ਰੁੱਖ ਰਾਤ ਨੂੰ ਸੌਂਦੇ ਆ ਵੀ ਕਲੀਅਰ ਕਰਤਾ ਆਪਾਂ, ਵੀਡੀਓ ਬਣਾਈ ਆ ਪਿੱਛੇ। ਜੜ੍ਹਾਂ ਜਿਹੜੀਆਂ ਹੈਗਾ ਬ੍ਰੇਨ ਦਾ ਕੰਮ ਕਰਦੀਆਂ, ਉਹ ਸਿਗਨਲ ਸਾਰਾ ਪਾਸ ਕਰਦੀ ਹੈ ਫੰਗਸ ਦੇ ਰਾਹੀਂ। ਉਸ ਤੋਂ ਬਾਅਦ ਬੱਚਿਆਂ ਨੂੰ ਇਹ ਪਾਲਦੇ ਆ, ਜਦੋਂ ਤੱਕ ਮਤਲਬ ਕਹਿੰਦਾ ਸਨਲਾਈਟ ਥੱਲੇ ਨਹੀਂ ਪਹੁੰਚਦੀ, ਉਦੋਂ ਤੱਕ ਇਹ ਆਪਦਾ ਭੋਜਨ ਦਿੰਦੇ ਰਹਿੰਦੇ ਆ ਆਪਦੇ ਬੱਚਿਆਂ ਨੂੰ ਪਾਲਣ ਲਈ। ਰੁੱਖ ਸਿੱਖਦੇ ਵੀ ਹੈਗੇ ਆ। ਟੱਚ ਮੀ ਨਾਟ ਦੀ ਐਗਜ਼ਾਮਪਲ ਤੁਹਾਨੂੰ ਅਲੱਗ ਤੋਂ ਦੇਵਾਂਗੇ। ਇਹਦੀ ਬਾਰਕ ਜਿਹੜੀ ਹੈਗੀ ਆ ਸਕਿਨ ਦਾ ਕੰਮ ਕਰਦੀ ਹੈਗੀ ਆ। ਜਿਹੜੀ ਵੁੱਡ ਹੈਗੀ, ਜਿਹੜੀ ਅੰਦਰਲੀ ਜਿਹੜੀ ਲੱਕੜ ਹੁੰਦੀ ਆ, ਉਹ ਜਿਵੇਂ ਮਨੁੱਖਾਂ ਦੀ ਹੱਡੀਆਂ ਹੁੰਦੀਆਂ ਉਵੇਂ ਉਹਦੇ ਬਰਾਬਰ ਆ, ਉਹੀ ਕੰਮ ਕਰਦੀ ਆ। ਇਹ ਆਪਸ ਵਿੱਚ ਗੱਲਾਂ ਕਰਦੇ ਆ ਫੰਗਸ ਰਾਹੀਂ, ਆਪਸ ਵਿੱਚ ਤਾਲਮੇਲ ਸਿਗਨਲ ਪਾਸ ਕਰਦੇ ਆ, ਮਤਲਬ ਕਹਿਣ ਦਾ ਆਪਣੀ ਜਨਰੇਸ਼ਨ ਨੂੰ ਅੱਗੇ ਵਧਾਉਂਦੇ ਆ। ਆਪਾਂ ਉਹ ਦੱਸਿਆ ਜਿਵੇਂ ਫੁੱਲਾਂ ਰਾਹੀਂ ਆਪਾਂ ਜਿਹੜੇ ਫੁੱਲ ਆਉਂਦੀ ਆ, ਬਹਾਰ ਆਉਂਦੀ ਆ, ਮਤਲਬ ਉੱਥੋਂ ਆਪਣੀ ਜਨਰੇਸ਼ਨ ਨੂੰ ਅੱਗੇ ਵਧਾਉਂਦੇ ਆ ਅੱਗੇ। ਇਹ ਸਮੈਲ ਵੀ ਕਰਦੇ ਆ, ਮਤਲਬ ਸਮੈਲ ਨੂੰ, ਸੁਗੰਧ ਨੂੰ ਵੀ ਡਿਟੈਕਟ ਕਰਦੇ ਹੈਗੇ ਆ। ਇਹ ਟੇਸਟ ਨੂੰ ਵੀ ਡਿਟੈਕਟ ਕਰਦੇ ਹੈਗੇ ਆ ਤੇ ਇਹ ਆਪਣੇ ਨੂੰ ਢਾਲ ਕੇ ਹਿਊਮਨ ਨੂੰ ਰਿਕੋਗਨਾਈਜ਼ ਕਰਨ ਵਿੱਚ ਹੈਲਪ ਕਰਦੇ। ਇੱਕ ਅਸੀਂ ਬੌਗ ਔਰਚਰਡ ਦੀ ਗੱਲ ਕੀਤੀ ਸੀ ਪਿੱਛੇ ਜਿਹੇ, ਉਸ ਬੌਗ ਔਰਚਰਡ ਨੇ ਹਿਊਮਨ ਦੇ ਪਸੀਨੇ ਤੱਕ ਨੂੰ ਮਤਲਬ ਕਹਿੰਦਾ ਉਸ ਤਰ੍ਹਾਂ ਦੀ ਫਰੈਗਰੈਂਸ ਫੁੱਲਾਂ ਰਾਹੀਂ ਪੈਦਾ ਕਰਕੇ ਮੋਸਕੀਟੋ ਨੂੰ ਅਟਰੈਕਟ ਕਰ ਸਕਦੇ। ਇਹ ਸਾਰੀਆਂ ਜਿਹੜੀਆਂ ਪ੍ਰਕਿਰਿਆਵਾਂ ਹੈਗੀਆਂ ਰੁੱਖ ਕਰਦੇ ਆ, ਇਸ ਲਈ ਇਹਨਾਂ ਸਾਨੂੰ ਸਮਝਣਾ ਪੈਣਾ ਹੈਗਾ, ਇਹਨਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ।